ਕਿੱਥੇ ਰਹਿਣਾ ਹੈ ਨਾ ਮਤ ਪੁਰੇ ਤੁਹਾਡੀ ਆਈ ਤੁਸੀਂ ਆਈ ਸੀਗੇ ਮੁੱਗੇ ਇਥੇ ਤੁਹਾਡੀ ਪਾਣੀ ਦੀ ਗੱਡੀ ਇਹ ਫਜ਼ਲੀ ਪੁਲ ਥੱਲੇ ਕੀ ਕਰਿਆ ਅਸੀਂ ਐਮਆਰਏ ਕਰਾਉਣ ਚੱਲੇ ਸੀਗੇ ਸਾਨੂੰ ਪਰਾਣੀ ਜਿਹਾ ਡੰਗਾਈ ਜੰਨੀ ਆ ਨਾ ਉੱਤੇ ਕੋਈ ਬੈਰੀਕਡ ਲੱਗਿਆ ਹੋਆ ਸੀਗਾ ਸਾਹਮਣੇ ਕੁਝ ਵੀ ਨਹੀਂ ਸੀਗਾ ਤੇ ਇਥੋ ਜੋ ਲੋਕਾਂ ਨੂੰ ਲੱਗੋ ਬੇਚ ਫਸ ਗਏ ਮੇਰਾ ਫੋਨ ਦਿਓ ਮਾੜਾ ਨਾ ਲੱਗਿਆ ਕਿ ਇਹ ਸੋ ਪਤਾ ਨਹੀਂ ਲੱਗੇ ਗੱਡੀ ਦੇ ਸ਼ੀਸ਼ੇ ਲੱਗੇ ਹੋਏ ਸੀਗੇ ਅਸੀਂ 4 ਜਣੇ ਸੀਗੇ ਕਿਵੇਂ ਹਾਲਰ ਕੀ ਹੁੰਦਾ ਹਾਂਜੀ ਹਾਂਜੀ ਸਾਰੇ ਠੀਕ ਹਾਂ ਕਿਵੇਂ ਚਾਰੋ ਲੇਡੀਜ਼ ਸੀਗੇ ਕਿਵੇਂ ਦੋ ਭੈਣਾਂ ਸੀਗੇ ਇੱਕ ਮਾਮਾ ਸੀਗਾ ਕਮਾਂ ਸੀਗੇ ਕਾਰ ਜਾਣੇ ਸੀਗੇ ਜਾਂ ਕਰਨੇ ਚੀ ਜਾ ਰਹੇ ਸੀ ਅਸੀਂ ਐਮ ਆਰ ਆਈ ਕਰਾਉਣ ਚਲੇ ਸੀਗੇ ਮੈਥਾ ਲੈਬ ਚ ਜਦੋਂ ਗੱਡੀ ਤੁਹਾਡੀ ਪਾਣੀ ਦੀ ਖੜ ਬੰਦ ਹੋ ਗਈ ਉਸ ਬਾਅਦ ਤੁਸੀਂ ਕੀ ਕੀਤਾ ਅਸੀਂ ਗੱਡੀ ਆ ਤੱਕ ਇਹਨਾਂ ਬਾਰੀ ਕੋਲ ਤੋਂ ਬਾਹਰ ਨਿਕਲੇ ਆ ਉਹਦੋਂ ਬਾਅਦ ਸਾਨੂੰ ਜਿਹੜੇ ਆਮ ਲੋਕ ਆ ਉਹਨਾਂ ਨੇ ਬਾਹਰ ਕੱਢਿਆਗਾ ਆ ਕੱਢਿਆ ਹੀ ਬਾਈ ਉਸ ਤੋਂ ਬਾਅਦ ਜੀ ਉਸ ਤੋਂ ਬਾਅਦ ਆ ਸਰਦਾਰ ਸਾਹਿਬ ਆਏ ਹਾਂਜੀ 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 ਇਹਨਾਂ ਨੇ ਸਾਡੀ ਗੱਡੀ ਬਾਹਰ ਕੱਢ ਕੇ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਹੁਣ ਤੁਹਾਡੇ ਪਰਿਵਾਰ ਵਾਲੇ ਸੁਰੱਖਿਅਤ ਹਾਂਜੀ ਹਾਂਜੀ ਸਾਰੇ ਠੀਕ ਆ ਚਲੇ ਗਏ ਘਰੇ ਸੁਰੱਖਿਅਤ ਆ ਹਾਂ ਹਾਂ ਸਹੀ ਹੈ ਸਾਰੇ ਤੇ ਪਹੁੰਚੋ ਕੀ ਸਥਿਤੀ ਹੈ ਵਾਹਿਗੁਰੂ ਵਾਹੀ ਗੁਰ ਜੀ ਕੀ ਫਤਿਹ ਸਾਬ ਸ਼੍ਰੀ ਗੁਰਗ੍ਰਾਂਤ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸਾਰੇ ਹੀ ਸੇਵਾਦਾਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਚਾਹੇ ਕੋਈ ਰੇਲਵੇ ਵਾਲੀ ਡੈੱਡ ਬਡੀ ਹੋਵੇ ਚਾਹੇ ਨਹਿਰਾਂ ਵਾਲੀ ਹੋਵੇ ਜਾਂ ਰੋਡ ਐਕਸੀਡੈਂਟ ਤੇ ਜਾਂ ਇਦਾਂ ਦੀਆਂ ਜਿਹੜੀਆਂ ਐਵੇਂ ਕਟਮਾਵਾਂ ਹੁੰਦੀਆਂ ਉਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਮੈਂ ਧੰਨਵਾਦ ਕਰਦਾ ਹਾਂ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜਿਆਦਾ ਕਰਕੇ ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ ਮੇਰੇ ਘਰ ਤਿੰਨ ਘੰਟੇ ਹੋ ਗਏ ਆ بارش ਹੱਟੀ ਨੂੰ ਰੇਲਵੇ ਰੋਡ ਦਾ ਹਾਤਾ ਬਦਮ ਸਿੰਘ ਦਾ ਮੰਜੇਟ ਰੋਡ ਦਾ ਸਾਰਾ ਪਾਣੀ ਹੈ ਉਹ ਬ੍ਰਿਜ ਦੇ ਥੱਲੇ ਹੁੰਦਾ ਕਿਉਂਕਿ ਓਵਰ ਬ੍ਰਿਜ ਦੇ ਥੱਲੇ ਹੋਣ ਦੇ ਕਾਰਨ ਜਿਹੜਾ ਕਿ ਰੇਲਵੇ ਟ੍ਰੈਕ ਜਿਹੜਾ ਉੱਪਰ ਚੱਲਦਾ ਪਿਆ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮਾ ਹੋ ਗਿਆ ਸੀ 15 20 ਫੁੱਟ ਦੇ ਕਰੀਬ ਤੇ ਸਵੇਰ ਤੋਂ ਹੀ ਨਗਰ ਨਗਮ ਦੇ ਜਿਹੜੇ ਮੁਲਾਜ਼ਮਾਂ ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੇ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਤਾਂ ਦੇ ਕੱਤਰ ਹੁੰਦਾ ਵਾ ਤੇ ਫਿਰ ਉਹ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ ਮੈਂ ਅੱਜ ਸਵੇਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਦੇ ਉੱਤੇ ਆਪਣੀ ਜਿੰਨੀ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਦੇ ਅਹੁਦੇ ਤੇ ਬਰਾਜਮਾਨ ਨਹੀਂ ਸਮਝਾਂ ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੇ ਤੌਰ ਤੇ ਇੱਕ ਸੇਵਾਦਾਰ ਹੋਣ ਦੇ ਨਾਤੇ ਤੇ ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਆ ਜਿਵੇਂ ਅੱਜ ਕੱਲ੍ਹ ਵੀ ਸਾਨੂੰ ਨਗਰ ਰੰਗਮ ਦੇ ਮੇਅਰ ਦੀ ਸੀਟ ਮਿਲੀ ਆ 2 ਸਾਲਾਂ ਤੋਂ ਸੀਟ ਆ ਜੇ ਕਿ ਅਸੀਂ ਮੈਂ ਨਗਰ ਰੰਗਮ ਦੇ ਵਿੱਚ ਮੇਅਰ ਆ ਕਿਉਂਕਿ ਮੇਅਰ ਵਾਲਾ ਆਉਦਾ ਸੀ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਨੇ ਆ ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਆ ਕਿਉਂਕਿ ਸੇਵਾ ਸਿਮਰਨ ਇੱਕ ਐਵ ਜੀ ਦਾਤਾ ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਆ ਨਾ ਕਿਸੇ ਭੈਣ ਨੂੰ ਮਿਲ ਸਕਦੀ ਆ ਨਾ ਕਿਸੇ ਬੱਚੇ ਨੂੰ ਮਿਲ ਸਕਦੀ ਆ ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਚੋਬ ਦੀਆ ਤੇ ਉਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ। ਜੇਬ ਕਿੰਨੇ ਜਣੇ ਕਾਰਜੇ ਸਵਾਰ ਸੀ ਉਹਨਾਂ ਦੀ ਹਾਲਤ ਕਿੱਦਾਂ ਹੈ ਬੜੀ ਮੁਸ਼ਕਲ ਨਾਲ ਬਾਹਰ ਘਟਿਆ ਗਿਆ ਉਹਨਾਂ ਨੂੰ। ਦੱਸਣ ਦੇ ਮਤਾਬਕ ਵੀਰ ਜੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਪਰਿਵਾਰਕ ਮੈਂਬਰ ਸੀਗੇ ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਆ। ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਗਰਗੰਗਮ ਦੇ ਸਯੋਜਗ ਦੇ ਸਾਡੀ ਕੀ ਫਾਰਮਗੇਟ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸਾਇਟੀ ਦੇ ਮੇਰੇ ਭਰਾ ਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਅਸੀਂ ਕਦੇ ਨਹੀਂ ਵੇਖਿਆ ਕਿਤੇ ਗਰਮੀ ਆ ਸਰਦੀ ਆ ਮੀਂਹ ਪੈਂਦਾ ਤੇ ਵੀ ਅਸੀਂ ਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਘਰਦਿਆਂ ਦਾ ਸਹਿਯੋਗ ਹੁੰਦਾ ਵਾ ਫਿਰ ਇਹਦੀ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ ਐਮਰਜੈਂਸੀ ਗੱਡੀ ਤੇ ਜਿਹੜੀਆਂ ਕਿ ਇਹ ਵੈਂਚ ਮਸ਼ੀਨਾਂ ਸਾਡੀਆਂ ਤਾਂ ਲਾਈਆਂ ਵੀ ਆ ਜਿਹੜੇ ਕਿ ਰੋਡ ਐਕਸੀਡੈਂਟ ਹੋਦੇ ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱ ਤੇ ਉਸ ਦੀ ਮਦਦ ਨਾਲ ਇਹ ਵੀਰ ਦੀ ਗੱਡੀ ਸਾਡੀ ਬਾਹਰ ਕੱਢੀ ਗਈ ਆ ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਖੁਸ਼ੀ ਜੀਵਨ ਬਤੀਤ ਕਰੇ ਕਿਉਂਕਿ ਮੈਂ ਜਿੱਥੇ ਕਰ ਕੱਟ ਕਿਉਂਕਿ ਨਗਰ ਰੰਗਮ ਦੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਬੜਾ ਜੇ ਪਾਸੇ ਗਿਆ ਸੀ ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਨਾਲ ਦੀ ਨਾਲ ਪਤਾ ਲੱਗਾ ਵੀ ਇਹ ਹਾਸਾ ਹੋ ਗਿਆ ਤੇ ਤੁਰੰਤ ਆਪਦੀ ਇੱਥੇ ਜਿਹੜੀ ਜਿਹੜੀ ਕਟੜਾ ਸਾਂ ਦੇ ਪਹੁੰਚੇ ਸਾਡੀ ਟੀਮ ਸਾਡੀ ਪਹੁੰਚੀ ਤੁਸੀ ਦੇ ਗੱਡੀ ਕਦੋਂ ਕਹਿੰਦੇ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ ਸੰਗਲਨੀ ਵਿੱਚ ਉਹਦੀ ਨਿਕਲ ਰਹਿ ਗਿਆ ਸੀ ਕੁੰਡੇ ਦੇ ਵਿੱਚ ਦੀ ਕਿਉਂਕਿ ਪਾਣੀ ਵੀ ਡੂੰਗਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮਸ਼ਾ ਤਾਂ ਆ ਗਈ ਤੇ ਜੇ ਗੱਡੀ ਤੋਂ ਵੱਲੋਂ ਸਵਾਲ ਕੀਤੇ ਜਾ ਰਹੇ ਕਿ ਨਗਰ ਨਿੰਦ ਦੀ ਲਾਹ ਪਰਵਾਹੀ ਹੈ ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਇਹ ਵੱਡਾ ਹਾਦਸਾ ਹੋਂ ਤੋਂ ਬਚਾ ਲਿਆ ਦੇਖੋ ਜੀ ਨਗਰ ਨਗਨ ਦੀ ਤਾਂ ਪ੍ਰਵਾਹ ਮੈਥੋਂ ਤਾਂ ਕਹਦਾ ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਤੁਸੀਂ ਦੇਖਦੇ ਆ ਕਦੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ بارش ਹੋ ਜਾਂਦੀ ਜਾਨੀ ਨੁਕਸਾਨ ਹੋ ਜਾਂਦੇ ਆ ਉੱਥੇ ਕੀ ਉੱਥੇ ਨਗਰ ਨਗਮ ਬੈਠਾ ਵਾ ਪਾੜਾਂ ਦੇ ਵਿੱਚ ਜੋ ਇੱਥੇ ਦੇ ਗੱਲ ਕਰਦੇ ਜੇ ਨਗਰ ਨਗਮ ਦੀ ਡਿਊਟੀ ਜਿੱਥੇ ਬਣਦੀ ਆ ਐਡੀ ਭਾਰੀ ਮਾਤਰਾ ਜੇ بارش ਹੋਈ ਹੋਊਗੀ ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਕਤਰ ਹੋ ਗਿਆ ਤੇ ਉਹ ਚ ਨਗਰ ਨਗਮ ਦਾ ਕੀ ਇਹ ਦੋਸ਼ ਆ ਜੇ ਨਗਰ ਨਗਮ ਦਾ ਦੋਸ਼ ਆ ਤੁਸੀਂ ਮੈਨੂੰ ਇੱਕ ਵੀ ਦੱਸਦੇ ਸ਼ਹਿਰ ਤੋਂ ਤਨ ਦੇ ਨਾਲ ਡਿਊਟੀ ਕਰ ਰਿਆ ਵਾਂ ਸਵੇਰ ਦੇ ਬੂਟਾ ਬੋਟ ਵੀ ਨਹੀਂ ਪਾਇ ਗੂਟ ਵੀ ਮੈਂ ਹੁਣ ਸ਼ਾਮ ਨੂੰ ਪਾਇ ਸੀਗੇ ਵੀ ਵਾਣ ਮੈਂ ਘਰੇ ਜਾਣਾ ਵਾ ਤੇ ਆ ਹੁਣ ਦੁਬਾਰਾ ਫਿਰ ਤੁਸੀਂ ਦੇਖ ਲਓ ਉੱਤੋਂ ਤੋਂ ਥੱਲੇ ਤ ਇਹ ਸਾਰੇ ਪਾਣੀ ਨਾਲ ਭਿੱਜੇ ਹੋਏ ਆ ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਂਤਾਂ ਦੇਣੀਆਂ ਤਾਂ ਲਾਂਤਾਂ ਦੇਈ ਜਾਣ ਸਾਡੇ ਵੀ ਇੱਕ ਹੋਰ ਗੱਲ ਸੁਣਨ ਵਾਲੀ ਗੱਲ ਆ ਵੀ ਪਰ ਉਹ ਬੋਰ ਸਾਡਾ ਹੋਇਆ ਹੋਇਆ ਜੀ ਟਿਊਬਲ ਚੱਲ ਰਿਹਾ ਜਨਰੇਟਰ ਵੀ ਚੱਲ ਰਿਹਾ ਸੂਰ ਨਾੜਾ ਵੀ ਲੱਗਿਆ ਨਹੀਂ ਰੁਕਿਆ ਜਾ ਰਿਹਾ ਉਹਨਾਂ ਨੇ ਵੀ ਭਾਈ ਇੱਥੇ ਗੱਡੀ ਨਹੀਂ ਲਿਖ ਜਾਣੀ ਉੱਥੇ ਕਿਉਂ ਨਹੀਂ ਜਦੋਂ ਹੁਣ ਦੇਖੋ ਜੀ ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿੱਚ ਨਾ ਹੀ ਜਾਣ ਵੀ ਦੇ ਸੋਏ ਨਾਉਣ ਵਾਲੀਆਂ ਜਿੱਦਾਂ ਵੀ ਇਹ ਪਿਕਨਿਕ ਸਪੋਰਟ ਆ ਜਾਂ ਕੇ ਪੁਲ ਬਣਿਆ ਵਿਆਹੇ ਵੀ ਨਾਉਣ ਵਾਲਾ ਇਹ ਲੋਕ ਜਾਣ ਬੁੱਝ ਕੇ ਖੱਜਲ ਕਰਦੇ ਆ ਲਾਹ ਤਾਂ ਦਿੰਦੇ ਆ ਜਦੋਂ ਜਦੋਂ ਬੰਦਾ ਮੈਂ ਦੱਸਦਾ ਜਦੋਂ ਬੰਦਾ ਮਰਿਆ ਪਿਆ ਹੁੰਦਾ ਉਦੋਂ ਕਹਿੰਗੇ ਜੀ ਬਹੁਤ ਸੋਹਣੇ ਕਾਰਜ ਕਰਦਾ ਜਦੋਂ ਬੰਦਾ ਜਿੰਦਾ ਵਾ ਸੇਵਾ ਨੂੰ ਸਮਰਪਤਾ ਤਾਂ ਉਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚ ਹੀ ਬੋਲਿਆ ਤੁਸੀਂ ਕਹਿਣਾ ਯਾਰ ਬਹੁਤ ਸੋਹਣੇ ਕਾਰਜ ਕਰਦਾ ਇਹ ਸਾਡੇ ਜਿਹੜੇ ਭਰਾ ਵਾ ਇਹਨਾਂ ਦਾ ਉਤਸ਼ਾਹ ਬਣੇ ਵੀ ਇਹ ਸੇਵਾ ਨੂੰ ਸਮਰਪਤਾ ਜੇ ਮਾਰੇ ਪੈਦੀ ਤੁਸੀਂ ਲਾਹ ਪੈ ਨਹੀਂ ਜੇ ਮਰੇ ਪੈਰ ਜਾ ਕੇ ਕਿ ਸ਼ਰਧਾਂਜਲੀ इस वीडियो अगे शेयर जरूर करना जी कृपा करके साथ चैनल नु जरूर कर लो जी हुन तुसी फास्ट पंजाब दी प्ले स्टोर तो इंस्टॉल करके नविय खबर पढ़ते देख सकते हो